ਨਮਸਕਾਰ ਦੋਸਤੋ, ਇਹ ਸੁਨੇਹਾ ਜਿਹੜਾ ਮੈਂ ਤੁਹਾਨੂੰ ਦੇਣ ਜਾ ਰਿਹਾ ਹਾਂ, ਇਹ Public Against Adulteration Welfare Association, ਜਿਹਦਾ ਨਾਂ ਛੋਟਾ ਨਾਂ PAWA ਹੈ, ਉਹਦੇ ਵੱਲੋਂ ਦੇ ਰਿਹਾ। ਇਹ ਇੱਕ ਸੰਸਥਾ ਰਜਿਸਟਰਡ ਹੈ ਪੰਜਾਬ ਦੇ ਵਿੱਚ, ਪਰ ਪੂਰੇ ਇੰਡੀਆ ਦੇ ਵਿੱਚ ਇਹ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਦੀ ਹੈ ਕਿ ਜਿੰਨੀ ਵੀ ਅਡਲਟ੍ਰੇਸ਼ਨ ਹੈ, ਫੂਡ ਦੇ ਵਿੱਚ ਮਿਲਾਵਟ ਹੈ, ਉਹਦੇ ਬਾਰੇ ਜਨਤਾ ਨੂੰ ਜਗਾਉਂਦੀ ਹੈ। ਮੇਰਾ ਨਾਮ ਸੁਰਜੀਤ ਸਿੰਘ ਪਟੋਆ ਹੈ, ਮੈਂ ਜਨਰਲ ਸੈਕਟਰੀ PAWA ਦਾ ਹਾਂ। ਦੋਸਤੋ, ਤੁਹਾਨੂੰ ਪਤਾ ਹੈ ਕਿ ਗਣੇਸ਼ ਚਤੁਰਥੀ ਦਾ ਪਵਿੱਤਰ ਤਿਉਹਾਰ ਬਿਲਕੁਲ ਨੇੜੇ ਹੈ। ਹਰ ਘਰ ਵਿੱਚ ਉਤਸ਼ਾਹ ਹੈ, ਹਰ ਜਗ੍ਹਾ ਮਠਿਆਈਆਂ, ਪ੍ਰਸ਼ਾਦ, ਜਸ਼ਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਇਸ ਮੌਕੇ ਤੇ ਅਸੀਂ ਸਾਰੇ ਗਣਪਤੀ ਬਾਪਾ ਨੂੰ ਭੋਗ ਲਗਾਉਂਦੇ ਹਾਂ ਅਤੇ ਆਪਣੇ ਪਰਿਵਾਰਾਂ ਅਤੇ ਦੋਸਤਾਂ ਨਾਲ ਮਠਿਆਈਆਂ ਸਾਂਝੀਆਂ ਕਰਦੇ ਹਾਂ, ਵੰਡਦੇ ਹਾਂ। ਮੇਰੇ ਪਿਆਰੇ ਦੋਸਤੋ, ਮੈਂ ਤੁਹਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਯਾਦ ਦਿਵਾਉਣਾ ਚਾਹੁੰਦਾ ਹਾਂ। ਤਿਉਹਾਰਾਂ ਦੇ ਦੌਰਾਨ ਮਿਠਾਈਆਂ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਦੀ ਮੰਗ ਕਈ ਗੁਣਾ ਵੱਧ ਜਾਂਦੀ ਹੈ, ਜਦੋਂ ਕਿ ਪ੍ਰੋਡਕਸ਼ਨ ਉਨੀ ਨਹੀਂ ਹੁੰਦੀ, ਤੇ ਬਦਕਿਸਮਤੀ ਨਾਲ ਕੁਝ ਬੇਈਮਾਨ ਲੋਕ ਇਸ ਸਥਿਤੀ ਦਾ ਫਾਇਦਾ ਉਠਾਉਂਦੇ ਨੇ ਤੇ ਉਹ ਮਿਠਾਈਆਂ ਅਤੇ ਸਨੈਕਸ ਵਿੱਚ ਖਰਾਬ ਦੁੱਧ, ਆਰਟੀਫਿਸ਼ੀਅਲ ਰੰਗ, ਕੈਮੀਕਲ ਤੇ ਦੁਬਾਰਾ ਵਰਤੇ ਗਏ ਤੇਲ, ਉਹ ਬੜੇ ਨੁਕਸਾਨਦੇਹ ਜਿਹੜੇ ਪਦਾਰਥ ਨੇ ਮਿਲਾਉਂਦੇ ਹਨ। ਇਹ ਮਿਲਾਵਟੀ ਚੀਜ਼ਾਂ ਤੁਹਾਡੀ ਸਿਹਤ ਲਈ, ਖਾਸ ਕਰਕੇ ਤੁਹਾਡੇ ਬੱਚਿਆਂ ਲਈ, ਪਰਿਵਾਰ ਲਈ ਬਹੁਤ ਹੀ ਖਤਰਨਾਕ ਹੋ ਸਕਦੀਆਂ ਹਨ। ਤੇ ਮੇਰੀ ਇੱਕ ਸਲਾਹ ਹੈ, ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਜਿੰਨਾ ਹੋ ਸਕੇ ਘਰ ਵਿੱਚ ਹੀ ਮਿਠਾਈਆਂ ਤੇ ਪ੍ਰਸ਼ਾਦ ਤਿਆਰ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਨੂੰ ਬਾਜ਼ਾਰ ਤੋਂ ਖਰੀਦਣ ਦੀ ਲੋੜ ਹੈ ਤੇ ਹਮੇਸ਼ਾ ਉਹਨਾਂ ਭਰੋਸੇਮੰਦ ਜਿਹੜੇ ਦੁਕਾਨਦਾਰ ਨੇ ਜਾਂ ਮਿਠਾਈ ਵਾਲੇ ਨੇ, ਉਹਨਾਂ ਤੋਂ ਹੀ ਖਰੀਦੋ। ਸਸਤੀਆਂ ਤੇ ਸੜਕ ਕਿਨਾਰੇ ਖੜ੍ਹੀਆਂ ਮਠਿਆਈਆਂ ਦੀਆਂ ਛੋਟੀ ਛੋਟੀ ਰੇਹੜੀਆਂ ਤੋਂ ਖਰੀਦਣ ਤੋਂ ਬਚੋ। ਸਾਰਿਆਂ ਤੋਂ ਜ਼ਿਆਦਾ ਖਰਾਬ ਜੋ ਮਠਿਆਈ ਹੈ, ਜੋ ਚੀਜ਼ਾਂ ਹਨ ਖਾਣ ਪੀਣ ਦੀਆਂ, ਉਹ ਅਡਲਟਰੇਟਡ ਜਾਂ ਮਿਲਾਵਟੀ ਉੱਥੋਂ ਹੀ ਮਿਲਦੀਆਂ ਨੇ। ਅਗਲੀ ਗੱਲ, ਹਮੇਸ਼ਾ ਪੈਕ ਕੀਤੀਆਂ ਚੀਜ਼ਾਂ ਤੇ ਪੈਕਿੰਗ ਦੀ ਮਿਤੀ, ਐਕਸਪਾਇਰੀ ਡੇਟ ਤੇ FSSAI ਦਾ ਨਿਸ਼ਾਨ ਜ਼ਰੂਰ ਜਾਂਚੋ। ਗਣੇਸ਼ ਚਤੁਰਥੀ ਪਵਿੱਤਰਤਾ, ਸ਼ਰਧਾ, ਖੁਸ਼ੀ ਦਾ ਤਿਉਹਾਰ ਹੈ। ਆਓ ਇਸ ਨਾਲ ਅਸੀਂ ਸਾਵਧਾਨ ਹੋਈਏ, ਸੁਚੇਤ ਰਹੀਏ, ਰਹਿ ਕੇ ਆਪਣੇ ਪਰਿਵਾਰ ਦੀ ਰੱਖਿਆ ਕਰਨ ਦਾ ਪ੍ਰਣ ਲਈਏ। ਜਸ਼ਨਾਂ ਦੀ ਅਸਲੀ ਮਿਠਾਈ ਦੋਸਤੋ, ਜਸ਼ਨਾਂ ਦੀ ਅਸਲੀ ਮਿਠਾਸ ਸ਼ੁੱਧ ਅਤੇ ਅੱਛਾ ਭੋਜਨ, ਸੁਰੱਖਿਅਤ ਭੋਜਨ ਵਿੱਚ ਹੈ, ਮਿਲਾਵਟੀ ਚੀਜ਼ਾਂ ਵਿੱਚ ਨਹੀਂ ਹੈ। ਜਾਗਰੂਕ ਰਹੋ, ਸਿਹਤਮੰਦ ਰਹੋ, ਇਸ ਗਣੇਸ਼ ਚਤੁਰਥੀ ਨੂੰ ਖੁਸ਼ੀ ਅਤੇ ਸੁਰੱਖਿਆ ਨਾਲ ਮਨਾਓ। ਗਣਪਤੀ ਬਾਪਾ ਮੋਰੀਆ, ਮੰਗਲ ਮੂਰਤੀ ਮੋਰੀਆ। ਜੈ ਹਿੰਦ। ਬਹੁਤ ਬਹੁਤ ਧੰਨਵਾਦ। ਅਗਰ ਇਹ ਤੁਹਾਨੂੰ ਵੀਡੀਓ ਅੱਛੀ ਲੱਗੀ ਹੈ ਤੇ ਸਾਰਿਆਂ ਨੂੰ ਸਾਂਝੀ ਕਰੋ ਤਾਂ ਕਿ ਦੂਸਰਿਆਂ ਦਾ ਵੀ ਭਲਾ ਹੋ ਸਕੇ, ਔਰ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। Thank you, God bless you.